ਦੋ ਹਜ਼ਾਰ ਅਠਾਰਾਂ ਵਿੱਚ ਸਨੀ ਦਿਓਲ ਜਦੋਂ ਗੁਰਦਾਸਪੁਰ ਦੇ ਐਮਪੀ ਬਣੇ ਤਾਂ ਉਹਨਾਂ ਦੇ ਹਲਕੇ ਦੇ ਵਿੱਚ ਲੋਕਾਂ ਦੇ ਵੱਲੋਂ ਉਹਨਾਂ ਪ੍ਰਤੀ ਬਹੁਤ ਹੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਿਆ, ਪਰ ਸਨੀ ਦਿਓਲ ਆਪਣੇ ਪੂਰੇ ਹਲਕੇ ਦੇ ਵਿੱਚ ਜਿੱਤਣ ਤੋਂ ਬਾਅਦ ਵੋਟਰਾਂ ਦਾ ਧੰਨਵਾਦ ਕਰਨ ਤੱਕ ਵੀ ਨਹੀਂ ਪਹੁੰਚੇ। ਵੋਟਰਾਂ ਨੇ ਉਦੋਂ ਸਬਰ ਕਰ ਲਿਆ, ਪਰ ਬਟਾਲਾ ਪਟਾਕਾ ਫੈਕਟਰੀ ਧਮਾਕਾ, ਜ਼ਹਿਰੀਲੀ ਸ਼ਰਾਬ ਕਾਂਡ, ਕਰੋਨਾ ਕਾਲ, ਲੰਪੀ ਸਕਿਨ ਬਿਮਾਰੀ ਤੇ ਹੋਰ ਜੋ ਘਟਨਾਵਾਂ ਵਾਪਰੀਆਂ ਨੇ, ਉਹਨਾਂ ਦੇ ਨਾਲ ਲੋਕਾਂ ਨੂੰ ਸਾਹਮਣਾ ਕਰਨਾ ਪਿਆ ਤੇ ਇਸ ਦੇ ਬਾਵਜੂਦ ਵੀ ਸਨੀ ਦਿਓਲ ਦੇ ਵੱਲੋਂ ਗੈਰ ਹਾਜ਼ਰ ਰਿਹਾ ਗਿਆ ਤੇ ਲੋਕਾਂ ਤੇ ਵਪਾਰੀਆਂ ਦੀ ਸਾਰ ਤੱਕ ਨਹੀਂ ਲਈ, ਜਿਸ ਦੇ ਕਰਕੇ ਲੋਕਾਂ ਦੇ ਸਬਰ ਦਾ ਬੰਨ ਟੁੱਟ ਚੁੱਕਾ ਹੈ ਤੇ ਹੁਣ ਲੋਕਾਂ ਨੇ ਸਨੀ ਦਿਓਲ ਦੇ ਵਿਰੋਧ ਦੇ ਵਿੱਚ ਬੋਲਣਾ ਸ਼ੁਰੂ ਕਰ ਦਿੱਤਾ ਹੈ ਤੇ ਕਈ ਵਾਰ ਉਹਨਾਂ ਨੇ ਇਲਾਕੇ ਦੇ ਵਿੱਚ ਸਨੀ ਦਿਓਲ ਦੀ ਗੁੰਮਸ਼ੁਦਗੀ ਦੇ ਪੋਸਟਰ ਵੀ ਲਗਾਏ ਨੇ। ਤੁਹਾਨੂੰ ਦੱਸ ਦਈਏ, ਸਨੀ ਦਿਓਲ ਦੀ ਗੁੰਮਸ਼ੁਦਗੀ ਦੇ ਪੋਸਟਰ ਲਗਾਉਣ ਵਾਲੇ ਨੌਜਵਾਨ ਅਮਰਜੋਤ ਸਿੰਘ ਨੇ ਦੱਸਿਆ ਹੈ ਕਿ ਇੱਕ ਵਾਰ ਫਿਰ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਐਮਪੀ ਸਨੀ ਦਿਓਲ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ ਹੈ। ਪੇਸ਼ੇ ਵਜੋਂ ਮਾਰਕੀਟਿੰਗ ਦੇ ਖੇਤਰ ਨਾਲ ਸੰਬੰਧ ਰੱਖਣ ਵਾਲੇ ਨੌਜਵਾਨ ਅਮਰਜੋਤ ਸਿੰਘ ਨੇ ਦੇਸ਼ ਦੇ ਰਾਸ਼ਟਰਪਤੀ, ਮੁੱਖ ਚੋਣ ਕਮਿਸ਼ਨ ਤੇ ਲੋਕ ਸਭਾ ਸਪੀਕਰ ਨੂੰ ਚਿੱਠੀ ਲਿਖੀ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਸਨੀ ਦਿਓਲ ਲੋਕ ਸਭਾ ਦੀ ਕੁਰਸੀ ਤੇ ਰਹਿਣ ਦੇ ਕਾਬਿਲ ਨਹੀਂ ਹਨ, ਕਿਉਂਕਿ ਉਹਨਾਂ ਦੇ ਰਾਜ ਦੌਰਾਨ ਬੇਰੁਜ਼ਗਾਰ, ਵਪਾਰੀ, ਮਜ਼ਦੂਰ, ਵਿਦਿਆਰਥੀ ਤੇ ਆਮ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਪਰ ਮੁਸੀਬਤਾਂ ਦੌਰਾਨ ਸਨੀ ਦਿਓਲ ਵੱਲੋਂ ਆ ਕੇ ਇੱਕ ਵਾਰ ਵੀ ਉਹਨਾਂ ਦਾ ਹਾਲਚਾਲ ਪੁੱਛਣਾ ਮੁਨਾਸਿਬ ਨਹੀਂ ਸਮਝਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੋਤ ਸਿੰਘ ਗੁਰਦਾਸਪੁਰ ਤੋਂ। ਅੱਜ ਹੀ ਮੈਂ ਅ, ਆਪਣੇ ਮਾਨਯੋਗ ਅ, ਲੋਕ ਸਭਾ ਸਪੀਕਰ ਅ, ਓਮ ਬਿਰਲਾ ਜੀ ਨੂੰ ਔਰ Chief Election Commissioner of India ਨੂੰ, ਆਪਣੇ ਅਰੁਣ ਗੋਇਲ ਜੀ ਨੂੰ ਮੈਂ ਇੱਕ ਹੁਣੇ ਮਾਨਯੋਗ ਸੰਸਦ ਸਨੀ ਦਿਓਲ ਦੇ ਵਿਰੁੱਧ ਦੇ ਵਿੱਚ ਇੱਕ ਲੈਟਰ ਲਿਖ ਕੇ ਹਟਿਆ ਵਾਂ। ਉਹਦਾ ਕਾਰਨ ਇੱਕ ਇਹ ਆ ਵੀ ਜਿੱਦਾਂ ਗੁਰਦਾਸਪੁਰ ਇਲਾਕਾ ਜਿਹੜਾ ਉਹ ਬਾਰਡਰ ਇਲਾਕਾ ਆ ਔਰ ਬਾਰਡਰ ਇਲਾਕੇ ਦੀਆਂ ਵਧੇਰੇ ਸਮੱਸਿਆਵਾਂ ਹੁੰਦੀਆਂ ਹਨ, ਖੇਤੀ, ਸਿੱਖਿਆ, ਬੇਰੁਜ਼ਗਾਰੀ ਤੇ ਆਮ ਲੋਕਾਂ ਦੀ ਸੁਰੱਖਿਆ। ਆਪਾਂ ਦੇਖਦੇ ਹਾਂ ਵੀ ਹਰ ਦਿਨ ਕੋਈ ਨਾ ਕੋਈ ਬਾਰਡਰ ਤੇ ਕੋਈ ਨਾ ਕੋਈ ਐਕਟੀਵਿਟੀ ਜਿਹੜੀ ਆ ਉਹ ਚੱਲਦੀ ਰਹਿੰਦੀ ਆ ਔਰ ਬਾਰਡਰ ਇੱਕ ਬਾਰਡਰ ਇਲਾਕਾ ਇੱਕ ਸੈਂਸਿਟਿਵ ਸਾਡਾ ਇਲਾਕਾ ਆ ਔਰ ਇਹਦੇ ਵਿੱਚ ਲੋਕਾਂ ਦੀ ਸੁਰੱਖਿਆ, ਬੇਰੁਜ਼ਗਾਰੀ, ਉਹ ਖੇਤੀ ਵਰਗੀਆਂ ਜਿਹੜੀਆਂ ਸਮੱਸਿਆਵਾਂ ਨੇ, ਸਾਡੀਆਂ ਮੁੱਖ ਸਮੱਸਿਆਵਾਂ ਨੇ। ਚਾਹੀਦਾ ਤੇ ਆਪਣੇ ਮਾਨਯੋਗ ਮੈਂਬਰ ਪਾਰਲੀਮੈਂਟ ਸਨੀ ਦਿਓਲ ਨੂੰ ਇਹ ਆ ਕਿ ਉਹ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਦਿੱਲੀ ਲੋਕ ਸਭਾ ਦੇ ਵਿੱਚ ਆ ਕੇ ਆਪਣੀ ਆਵਾਜ਼ ਚੱਕਣ, ਮਸਲੇ ਚੱਕਣ, ਕਿਉਂਕਿ ਸਾਡੇ ਕੋਲ ਹੋਰ ਕੋਈ ਰਸਤਾ ਨਹੀਂ। ਸਾਡਾ ਕੇਂਦਰ ਦੇ ਨਾਲ ਇੱਕ ਤਾਂ ਉਹ ਸੈਂਟਰ ਗਵਰਨਮੈਂਟ ਬੀਜੇਪੀ ਦੀ, ਇੱਕ ਸਾਡੀ ਸਟੇਟ ਗਵਰਨਮੈਂਟ ਬਿਲਕੁਲ ਹੀ ਪੈਰਲਲ, ਬਿਲਕੁਲ ਹੀ ਆਪੋਜ਼ਿਟ ਨੇ। ਇੱਕ ਤਾਂ ਸਾਡਾ ਪਹਿਲਾ ਕਨੈਕਸ਼ਨ ਠੀਕ ਨਹੀਂ ਹੈਗਾ। ਇੱਕ ਲੋਕ ਸਭਾ ਮੈਂਬਰ ਹੁੰਦਾ ਵਾ ਸਭ ਤੋਂ ਵਧੀਆ ਜਿਹੜਾ ਰਸਤਾ ਵਾ ਕਿ ਉਹ ਆਪਣੀ ਸਾਰੀ ਇਲਾਕੇ ਦੀਆਂ ਸਮੱਸਿਆਵਾਂ ਨੂੰ ਦਿੱਲੀ ਆਪਣੇ ਅ, ਸਰਕਾਰ ਦੇ ਕੋਲ ਜਾਂ ਸਭ ਤੋਂ ਵਧੀਆ ਜਿਹੜਾ ਤਰੀਕਾ ਉਹ ਲੋਕ ਸਭਾ ਸੈਸ਼ਨ ਦੇ ਵਿੱਚ ਜਾ ਕੇ ਉੱਥੇ ਚੱਕਣ, ਤੇ ਮੈਨੂੰ ਨਹੀਂ ਲੱਗਦਾ ਵੀ ਅਸੀਂ ਕਿਸੇ ਵੀ ਸਮੱਸਿਆ ਤੋਂ ਕੋਈ ਵਾਂਝੇ ਰਹਿ ਜਾਂਗੇ। ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਤੋਂ ਬਾਅਦ ਪੰਜ ਲੱਖ ਦੇ ਕਰੀਬ ਵੋਟਾਂ ਪਾ ਕੇ ਇਲਾਕੇ ਦੇ ਲੋਕਾਂ ਨੇ ਉਹਨਾਂ ਨੂੰ ਜਿਤਾਇਆ ਔਰ ਬੜੀ ਉਮੀਦਾਂ ਦੇ ਨਾਲ ਵੀ ਚਲੋ ਇੱਕ ਤਾਂ ਸੈਲੀਬ੍ਰਿਟੀ ਸੀ ਵੀ ਚਲੋ ਯਾਰ ਸਾਡੇ ਲਈ ਕੁਝ ਭਲਾਈ ਦੇ ਕੰਮ ਕਰਨ- ਕਰਨਗੇ ਜਾਂ ਸਾਡੇ ਲਈ ਕੁਝ ਹੋਰ ਸ- ਸਮੱਸਿਆਵਾਂ ਜਾਂ ਜਿੱਦਾਂ ਹੋਰ ਸਾਡੀਆਂ ਉਹ ਹੱਲ ਕਰਨਗੇ। ਆ ਤੁਸੀਂ ਦੇਖ ਲਓ, ਪਿੱਛੇ ਕਰੋਨਾ ਦੌਰ ਸੀਗਾ ਕਿ ਸਾਰੇ ਲੋਕ ਘਰਾਂ 'ਚ ਬੈਠੇ ਸੀਗੇ ਔਰ ਸਟੇਟ ਗਵਰਨਮੈਂਟ ਦੇ ਵੀ ਕਿਤੇ ਨਾ ਕਿਤੇ ਹੱਥ ਖੜੇ ਸੀਗੇ ਵੀ ਰਾਸ਼ਨ ਦੀ ਸਮੱਸਿਆ ਜਾਂ ਕਿਸੇ ਨੂੰ ਹਸਪਤਾਲ ਦੇ ਵਿੱਚ ਕੋਈ ਸਮ- ਕੋਈ ਅ, ਕਿਸੇ ਕੋਈ ਵੈਂਟੀਲੇਟਰ ਦੀ ਸਮੱਸਿਆ ਜਾਂ ਆਕਸੀਜਨ ਦੀ ਸਮੱਸਿਆ, ਪਰ ਕਿਤੇ ਵੀ ਇਹਨਾਂ ਦਾ ਕੋਈ ਜ਼ਿਕਰ ਨਹੀਂ। ਕੋਈ ਇਹਨਾਂ ਨੇ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਕੋਈ ਐਡਮਿਨਿਸਟ੍ਰੇਸ਼ਨ ਦੇ ਨਾਲ ਬੈਠ ਕੇ ਕੋਈ ਗੱਲਬਾਤ ਨਹੀਂ, ਕੋਈ ਕੁਛ ਨਹੀਂ। ਸੋ ਸਾਡੇ ਗੁਰਦਾਸਪੁਰ ਦੇ ਲੋਕ ਇਸ ਚੀਜ਼ ਤੋਂ ਕਾਫੀ ਖਫਾ ਨੇ, ਕਾਫੀ ਅ, ਵਿਚਾਰੇ ਆਪਣੇ ਆਪ ਨੂੰ ਲੁੱਟਿਆ ਹੋਇਆ ਜਿੱਦਾਂ ਕਹਿੰਦੇ ਆ ਉਹ ਮਹਿਸੂਸ ਕਰਦੇ ਨੇ।
ਮੀਡੀਆ ਨਾਲ ਗੱਲਬਾਤ ਕਰਦੇ ਹੋਏ ਅਮਰਜੋਤ ਸਿੰਘ ਨੇ ਕਿਹਾ ਕਿ ਲੋਕ ਸਭਾ ਚੋਣਾਂ ਦੌਰਾਨ ਲੋਕਾਂ ਨੇ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ ਸਨੀ ਦਿਓਲ ਨੂੰ ਜਿਤਾਇਆ ਸੀ। ਉਸ ਸਮੇਂ ਲੋਕਾਂ ਨੇ ਸੋਚਿਆ ਸੀ ਕਿ ਸਨੀ ਦਿਓਲ ਇੱਕ ਸੈਲੀਬ੍ਰਿਟੀ ਹੈ ਤੇ ਲੋਕਾਂ ਦੇ ਦੁੱਖ ਦਰਦ ਤੇ ਜ਼ਰੂਰਤਾਂ ਨੂੰ ਸਮਝਣਗੇ ਤੇ ਸਰਹੱਦੀ ਇਲਾਕਿਆਂ ਦੇ ਵਿੱਚ ਮੁਸ਼ਕਲਾਂ ਨੂੰ ਦਿੱਲੀ ਸੰਸਦ ਵਿੱਚ ਚੁੱਕਣਗੇ, ਪਰ ਹੋਇਆ ਇਸ ਤੋਂ ਉਲਟ ਹੀ ਹੈ। ਇਸ ਦੌਰਾਨ ਅਮਰਜੋਤ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਸੋ ਮੈਂ ਆਪ ਦੀ ਆਪਣੀ ਨੈਤਿਕਤਾ ਦੇ ਆਧਾਰ ਤੇ ਆਪਣੀ ਜ਼ਿੰਮੇਵਾਰੀ ਸਮਝਦੇ ਹਾਂ, ਮੈਂ ਖੁਦ ਇੱਕ ਚੀਜ਼ ਦੀ ਪਹਿਲ ਕੀਤੀ ਆ, ਕਿਉਂਕਿ ਸਾਡੇ ਗੁਰਦਾਸਪੁਰ ਦੇ ਲੋਕਾਂ ਨੂੰ ਜਿੱਦਾਂ ਪਹਿਲਾਂ ਭਰਮਾ ਕੇ, ਵੱਡੇ ਵੱਡੇ ਵਾਅਦੇ ਦਿਖਾ ਕੇ ਉਹਨਾਂ ਦਾ ਵਿਸ਼ਵਾਸ ਜਿੱਤਿਆ ਗਿਆ, ਫਿਰ ਉਸ ਵਿਸ਼ਵਾਸ ਨੂੰ ਤੋੜਨਾ, ਔਰ ਮੈਨੂੰ ਨਹੀਂ ਲੱਗਦਾ ਵੀ ਆਪਣਾ ਲੋਕਤੰਤਰ ਕਿਸੇ ਵੀ ਐਸੇ ਲੀਡਰ ਜਾਂ ਕਿਸੇ ਆਗੂ ਨੂੰ ਕਿਸੇ ਵੀ ਅਹੁਦੇ ਤੇ ਬਣੇ ਰਹਿਣ ਦਾ ਕੋਈ ਹੱਕ ਦਿੰਦਾ ਵਾ ਵੀ ਜਦੋਂ ਤੁਸੀਂ ਲੋਕਾਂ ਦਾ ਭਰੋਸਾ ਲੋਕਤੰਤਰ ਦੇ ਵਿੱਚ ਤੋੜ ਕੇ ਤੇ ਤੁਸੀਂ ਆਪ ਆਪਣੇ ਨਜ਼ਾਰੇ ਲੈ ਕੇ ਕਿਤੇ ਬੈਠੇ ਹੋ, ਹਿਮਾਚਲ ਬੈਠੇ ਹੋ, ਮੁੰਬਈ ਬੈਠੇ ਹੋ, ਤਾਂ ਫਿਰ ਸਾਡੇ ਲੋਕਾਂ ਦਾ ਇੱਥੇ ਉਹਨਾਂ ਦਾ ਕੀ ਕਸੂਰ ਹੈ? ਸੋ ਮੈਂ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਣੇ ਮਾਨਯੋਗ ਜੋ ਸਾਡੇ ਕੋਲ ਰਸਤਾ ਇੱਕ ਮੈਂ ਇੱਕ ਪਹਿਲ ਕੀਤੀ ਆ, ਇੱਕ ਉਦਮ ਕੀਤਾ ਵਾ ਕਿ ਆਪਣੇ ਅ, ਓਮ ਬਿਰਲਾ ਜੀ ਨੂੰ, ਆਪਣੇ ਮਾਨਯੋਗ ਲੋਕ ਸਭਾ ਸਪੀਕਰ ਤੇ Chief Election Commission of India ਨੂੰ ਮੈਂ ਪੱਤਰ ਲਿਖ ਕੇ ਉਹਨਾਂ ਨੂੰ ਬੇਨਤੀ ਕੀਤੀ ਆ। ਉਹ ਲੈਟਰ ਮੈਂ ਤੁਹਾਨੂੰ ਅ, ਆਪਣੇ ਫੇਸਬੁੱਕ ਤੇ ਵੀ ਮੈਂ ਪਾਇਆ ਵਾ ਔਰ ਵੈਸੇ ਮੈਂ ਪੋਸਟ ਵੀ ਕਰ ਰਿਹਾ ਉਹਨਾਂ ਨੂੰ ਜਾ ਕੇ। ਔਰ ਇੱਕ ਮੈਂ ਉਹਨਾਂ ਨੂੰ ਅਪੀਲ ਕੀਤੀ ਆ ਵੀ ਇਹ ਸਾਰੀ ਚੀਜ਼ਾਂ ਨੂੰ ਰਿਵਿਊ ਕਰਕੇ ਘੱਟੋ ਘੱਟ ਲੋਕਾਂ ਦੇ ਹਿੱਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕੋਈ ਨਾ ਕੋਈ ਸਟੈਪ ਲਿਆ ਜਾਵੇ, ਉਹਨਾਂ ਦੀ ਲੋਕ ਸਭਾ ਮੈਂਬਰੀ ਨੂੰ ਰੱਦ ਕਰਕੇ ਕਿਸੇ ਹੋਰ ਲੋਕਲ ਕਿਸੇ ਨੌਜਵਾਨ ਨੂੰ, ਕਿਸੇ ਹੋਰ ਕਿਸੇ ਲੀਡਰ ਨੂੰ ਜਿਹੜਾ ਯੋਗ ਆ, ਉਹ ਆਪੇ ਲੋਕ ਦੇਖ ਲੈਣਗੇ ਇਲੈਕਸ਼ਨ ਦੇ ਵਿੱਚ ਵੀ ਕਿਹੜਾ ਯੋਗ ਆ, ਕੌਣ ਨਹੀਂ, ਔਰ ਉਹਨੂੰ ਲੋਕਲ ਲੀਡਰ ਨੂੰ ਚੁਣ ਕੇ ਔਰ ਆਪਣੀਆਂ ਘੱਟੋ ਘੱਟ ਸਮੱਸਿਆਵਾਂ ਤਾਂ ਚਲੋ ਅਲੱਗ ਗੱਲ ਆ, ਪਰ ਆਪਣੀ ਦੁੱਖ ਤਕਲੀਫ ਤਾਂ ਸਾਂਝੀ ਕਰ ਸਕਣ। ਔਰ ਇਸ ਸਾਰੇ ਘਟਨਾਕ੍ਰਮ ਤੇ ਮੈਂ ਹੁਣ ਤੱਕ ਤਾਂ ਸਮਝਦਾ ਆਇਆ ਸੀਗਾ ਸਾਢੇ ਤਿੰਨ ਸਾਲ ਦੇ ਵਿੱਚ ਵੀ ਖੁਦ ਨੈਤਿਕਤਾ ਦੇ ਆਧਾਰ ਤੇ ਚਾਹੀਦਾ ਸੀ ਕਿ ਸਨੀ ਦਿਓਲ ਖੁਦ ਹੀ ਅਸਤੀਫਾ ਦੇ ਦਿੰਦੇ ਤਾਂ ਉਹ ਚੰਗਾ ਹੁੰਦਾ ਵੀ ਅਗਰ ਉਹਨਾਂ ਕੋਲ ਕੰਮ ਨਹੀਂ ਹੋ ਪਾ ਰਿਹਾ। ਬਟ ਬੜੀ ਹੈਰਾਨਗੀ ਵਾਲੀ ਗੱਲ ਆ ਵੀ ਸਾਢੇ ਤਿੰਨ ਸਾਲ ਬੀਤ ਚੁੱਕੇ ਨੇ, ਅੱਗੇ ਡੇਢ ਸਾਲ ਦਾ ਸਮਾਂ ਰਹਿ ਗਿਆ ਔਰ ਹਾਲੇ ਵੀ ਕੋਈ ਸਾਨੂੰ ਕੋਈ ਆਸ ਨਹੀਂ ਵੀ ਉਹ ਕੁਛ ਸਾਡੇ ਗੁਰਦਾਸਪੁਰ ਜ਼ਿਲ੍ਹੇ ਲਈ ਕੋਈ ਪ੍ਰੋਜੈਕਟ ਜਾਂ ਕੁਝ ਹੋਰ ਕੋਈ ਸਹੂਲਤ ਸਾਨੂੰ ਕੋਈ ਪ੍ਰਦਾਨ ਕਰ ਸਕੇ।
ਹੁਣ ਵੇਖਣਾ ਇਹ ਹੋਏਗਾ ਕਿ ਇਸ ਸਭ ਤੋਂ ਬਾਅਦ ਵੀ ਸਨੀ ਦਿਓਲ ਦੇ ਕੰਨ ਤੇ ਕੋਈ ਜੂੰ ਸਰਕਦੀ ਹੈ ਜਾਂ ਫਿਰ ਨਹੀਂ ਸਰਕਦੀ। ਗੁਰਦਾਸਪੁਰ ਤੋਂ ਭੋਪਾਲ ਸਿੰਘ ਦੀ report, live Punjabi TV.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।